ਸਰਦਾਰ ਸੁਬੀਰ ਸਿੰਘ ਜੀ ਬਾਦਲ ਜਿਨ੍ਹਾਂ ਨੂੰ ਕੱਲ ਜਿਨ੍ਹਾਂ ਨੂੰ ਦੋ ਦਿਨ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਤਰਖਾਹ ਲਈ ਗਈ ਹੈ ਉਹ ਆਪਣੀ ਤਰਖਾਹ ਆਪਣੀ ਦੀ ਸੇਵਾ ਉਹ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕਰ ਰਹੇ ਆ ਬਹੁਤ ਮੰਦ ਭਾਗੀ ਗੱਲ ਹੈ ਕਿ ਕੁਝ ਲੋਕ ਅੱਜ ਜਿਹੜੀਆਂ ਪੰਥ ਦੀਆਂ ਇਹ ਸਰਮੌਰ ਸੰਸਥਾਵਾਂ ਸਰਪੰਥ ਦੀ ਜਿਹੜੀ ਸਮੁੱਚੀ ਸੇਵਾ ਸਮੁੱਚੀ ਸ਼ਕਤੀ ਜੋ ਉਸ ਦਾ ਪ੍ਰਭਾਵ ਇੱਕ ਬੜਾ ਚੰਗਾ ਹੀ ਬੰਨਣਾ ਚਾਹੀਦਾ ਹੈ ਅਤੇ ਹਰ ਬੰਦੇ ਦਾ ਮਨ ਜਿਹੜਾ ਉਹ ਗੁਰੂ ਰਾਮਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ ਕਿ ਇੰਡੀਆਂ ਵੱਡੀਆਂ ਹਸਤੀਆਂ ਵੀ ਅੱਜ ਸ੍ਰੀ ਕਾਲ ਤੱਕ ਸਾਹਿਬ ਦੇ ਸਾਹਮਣੇ ਖੜ ਕੇ ਹੱਥ ਜੋੜ ਕੇ ਖੜ ਕੇ ਜਿਹੜੀ ਸੇਵਾ ਉਹ ਪ੍ਰਾਪਤ ਕਰ ਰਹੇ ਆ ਉਹਨਾਂ ਨੂੰ ਜਿਸ ਢੰਗ ਦੇ ਨਾਲ ਤਰਖਾਲ ਆਏਗੀ ਸਮੁੱਚੀ ਦੁਨੀਆ ਨੇ ਵੇਖਿਆ ਇਹ ਕਿਵੇਂ ਹਰ ਗੱਲ ਦੇ ਉੱਤੇ ਉਹਨਾਂ ਨੂੰ ਪਹਿਲਾਂ ਸਵਾਲ ਕਰਕੇ ਉਹਨਾਂ ਦੀਆਂ ਗਲਤੀਆਂ ਦੱਸੀਆਂ ਗਈਆਂ ਉਸ ਤੋਂ ਬਾਅਦ ਉਹਨਾਂ ਨੂੰ ਸੇਵਾ ਲਾਈ ਗਈ ਇਸ ਮੌਕੇ ਤੇ ਜਿਹੜੇ ਉਹ ਲੋਕ ਜਿਹੜੇ ਪੰਥੇ ਚ ਜਿਹੜੀ ਇਖਸਰਤਾ ਨਹੀਂ ਚਾਹੁੰਦੇ ਜਿਹੜੇ ਲੋਕ ਪੰਥੇ ਚ ਦੁਫੇੜ ਪਾ ਕੇ ਪੰਥ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ ਅੱਜ ਉਹ ਲੋਕ ਇਹੋ ਜੇ ਯਤਨ ਕਰ ਰਹੇ ਆ ਮੈਂ ਸਮਝਦਾ ਕਿ ਉਹਨਾਂ ਨੂੰ ਅੱਜ ਸਮਝਣਾ ਚਾਹੀਦਾ ਕਿ ਆਪਾਂ ਬੜੀ ਵੱਡੀ ਇੱਕ ਸੰਘਰਸ਼ ਦੇ ਵਿੱਚੋਂ ਲੰਘੇ ਆ ਲੇਕਿਨ ਸੰਘਰਸ਼ ਆਪਾਂ ਕਿਸੇ ਤਨਪੱਤਰ ਇਸੇ ਕਰਕੇ ਲੱਗਾ ਕਿਉਂਕਿ ਪੰਥਰ ਚ ਬਹੁਤ ਵੱਡੇ ਪੱਧਰ ਤੇ ਪਹਿਲਾਂ ਹੀ ਜਿਹੜੀ ਸਾਡੀ ਸ਼ਕਤੀ ਦਾ ਉਹ ਖੇਰੂ-ਖੇਰੂ ਹੋਈ ਆ ਅੱਜ ਇਸ ਚੀਜ਼ ਦੀ ਬੜੀ ਵੱਡੀ ਲੋੜ ਹੈ ਕਿ ਇਸ ਚੀਜ਼ ਨੂੰ ਬੜੀ ਸ਼ਕਤੀ ਦੇ ਨਾਲ ਜਿਹੜਾ ਉਹਨੂੰ ਕੰਟਰੋਲ ਕਰਨ ਦੀ ਲੋੜ ਆ ਸ਼ਕਤੀ ਦਾ ਰੁਕਿਆ ਜਾਣਾ ਚਾਹੀਦਾ ਸਦਾ ਸੁਖਵੀਰ ਸਿੰਘ ਬਾਦਲ ਬਾਹਰ ਬੈਠੀ ਆ ਦੁਬਾਰਾ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਬੈਠੇ ਆ ਅਤੇ ਉਸ ਹੁਕਮ ਦੇ ਅਨਸਾਰ ਜਿਹੜੀ ਉਹ ਸੇਵਾ ਕਰ ਰਿਹਾ ਇੱਕ ਐਡਾ ਵੱਡਾ ਵਿਅਕਤੀ ਜਿਹਨੂੰ ਲੋਕ ਇਸ ਗੱਲ ਕਰਕੇ ਹੀ ਉਹਨਾਂ ਤੇ ਕਈ ਤਰ੍ਹਾਂ ਦੇ ਤਰਾਨਿਤ ਹੁੰਦੇ ਸੀ ਅੱਜ ਉਹ ਵਿਅਕਤੀ ਆਪਣੇ ਆਪ ਨੂੰ ਨਿਵਾਣੇ ਸਿੱਖੋ ਜੋ ਲੈ ਕੇ ਬਿਠਾ ਤੇ ਜਿਹੜੇ ਲੋਕੇ ਹਮਲਾ ਕਰਨ ਵਾਲੇ ਇਹ ਕੀ ਸੋਚ ਕੇ ਹਮਲਾ ਕਰ ਰਹੇ ਆਂ ਔਰ ਗੁਰੂ ਰਾਮਦਾਸ ਦੇ ਦਰ ਦੇ ਉੱਤੇ ਆ ਕੇ ਅਜਿਹਿਆਂ ਖੇਡਾ ਖੇੜਦੇ ਆ ਇਹ ਬਹੁਤ ਜ਼ਿਆਦਾ ਮਾੜੀ ਕਾਰਵਾਈ ਆ ਮੈਂ ਸਮਝਦਾ ਕਿ ਸ੍ਰੀ ਕਾਰਤਕ ਸਾਹਿਬ ਜੀ ਦੇ ਜਸੇਦਾਰ ਸਾਹਿਬ ਜਿਹਨੂੰ ਵੀ ਇਸ ਦਾ ਬਹੁਤ ਘੇਰੀ ਨੋਟਿਸ ਲੈਣ ਦੀ ਲੋੜ ਹੈ ਅਤੇ ਸਭ ਤੋਂ ਵੱਡੀ ਮਾੜੀ ਜਿਹੜੀ ਮੈਂ ਸਮਝਦਾ ਇਹਦੇ ਪਿੱਛੇ ਜਿਹੜੀ ਸਰਕਾਰੀ ਸ਼ਕਤੀ ਹੈ ਸਰਕਾਰੀ ਤਾਕਤ ਹੈ ਸਰਕਾਰ ਕੇਂਦਰ ਦੀ ਤੇ ਪੰਜਾਬ ਦੀ ਅੱਜ ਉਹ ਉਹਦੀਆਂ ਸਾਜਸ਼ਾਂ ਵੀ ਸਾਨੂੰ ਇਹਦੇ ਚ ਨਜ਼ਰ ਆਉਂਦੀਆਂ ਦੋਨਾਂ ਦੀ ਬਹੁਤ ਵੱਡੀ ਬਦਨੀਤੀ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ ਆ ਸਰਕਾਰ ਨੂੰ ਚਾਹੀਦਾ ਕਿ ਤੁਰੰਤ ਇਹਨਾਂ ਨੂੰ ਉਹ ਬੰਦੇ ਨੂੰ ਫੜ ਲਿਆ ਗਿਆ ਇਥੋਂ ਸਾਰੀ ਸਾਦਿਸ਼ ਜਿਹੜੀ ਹੈ ਕੱਢ ਕੇ ਸਰਕਾਰ ਨੂੰ ਸਾਹਮਣੇ ਲੋੜੀ ਚਾਹੀਦੀ। ਸਰ ਸਾਹਿਬ ਬੀਤੇ ਕੱਲ ਤੋਂ ਹੀ ਕਿਹਾ ਜਾ ਰਿਹਾ ਕਿ ਇਹਦੇ ਉੱਪਰ ਸ਼ੱਕ ਸੀ ਵਿਅਕਤੀ ਦੇ ਉੱਪਰ ਲੇਕਿਨ ਫਿਰ ਵੀ ਕੱਲ ਦੀ ਕੋਈ ਕਾਰਵਾਈ ਨਹੀਂ ਕੀਤੀ ਕਿ ਇਸ ਤਰ੍ਹਾਂ ਲੇਕਿਨ। ਉੱਥੋਂ ਦੀ ਪੁਲਿਸ ਨੇ ਬਿਆਨ ਦਿੱਤਾ ਕਿ ਇਹ ਵਿਅਕਤੀ ਜਿਹੜਾ ਹੈ ਇਹ ਕੱਲ ਦਾ ਘੁੰਮ ਰਿਹਾ ਹੈ। ਇਹ ਗੱਲ ਤਾਂ ਪ੍ਰਗਟ ਹੋ ਗਈ ਜੇ ਕੱਲ ਦਾ ਘੁੰਮ ਰਿਹਾ ਫਿਰਦਾ ਸ਼ੱਕੀ ਵਿਅਕਤੀ ਇਸੇ ਨੂੰ ਕਿਵੇਂ ਲਾਂ ਲੈ ਦੀ ਜਤੀ। ਕਹਿੰਦਾ ਕਿ ਇਹ ਤਾਂ ਕੱਲ ਦਾ ਘੁੰਮ ਰਿਹਾ। ਇਹਦਾ ਮਤਲਬ ਇਸ ਵਿਅਕਤੀ ਦਾ ਪਤਾ ਸੀ ਕਿ ਇਹ ਵਿਅਕਤੀ ਕੌਣ ਹੈ ਤੇ ਕਿਵੇਂ ਇੱਥੇ ਤੁਰਿਆ ਫਿਰਦਾ ਤੇ ਉਹਦੇ ਖਿਲਾਫ ਕਾਰਵਾਈ ਨਾ ਕਰਨਾ। ਇਹ ਬਾਦਲ ਰੀਤੀ ਦਾ ਪ੍ਰਕਟਾਵਾ ਕੱਲ ਤੋਂ ਜਿਹੜੀ ਸੇਵਾ ਇੱਥੇ ਸ਼ੁਰੂ ਹੋਣੀ ਹੈ ਤੇ ਤੁਸੀਂ ਮੈਂਬਰ ਸ਼੍ਰੋਮਣੀ ਕਮੇਟੀ ਉਹ ਕਿਸ ਤਰ੍ਹਾਂ ਦੇ ਪ੍ਰਮਾਣ ਤੁਹਾਡੇ ਦੇ ਦੇਖੋ ਅਸੀਂ ਵੀ ਅਸੀਂ ਜਿਵੇਂ ਉੱਥੇ ਸੇਵਾ ਕੀਤੀ ਉਹਨਾਂ ਨੇ ਇਸੇ ਤਰ੍ਹਾਂ ਸੇਵਾ ਕਰਦੀਆਂ ਸਾਡੇ ਕੋਲ ਕਈ ਵਿਅਕਤੀ ਦੇ ਰਾਇ ਸੀ ਕੱਲ ਵੀ ਉੱਥੇ ਗੱਲ ਹੋਈ ਕੁਝ ਬੰਤੇ ਬੋਲੇ ਜੀ ਇੱਥੇ ਕਿਉਂ ਸਿਕਿਉਰਿਟੀ ਖੜੀ ਆ ਕਿਉਂ ਹੈ ਇਹ ਸਿਕਿਉਰਿਟੀ ਉਹਨਾਂ ਦੀ ਮਜਬੂਰੀ ਆ ਜਿਹੜੀ ਮਜਬੂਰੀ ਅਸੀਂ ਆਪਸੀ ਲੜਾਈ ਕਰਕੇ ਭਾਈਚਾਰੇਕ ਜਿਹੜੀ ਸਾਡੀ ਆਪਸੀ ਭਰਾਵਾਂ ਮਾਰੂ ਜੰਗ ਜਿਹੜੀ ਚੱਲਦੀ ਆ ਉੱਧਾ ਉੱਧੇ ਨਤੀਜੇ ਕਰਕੇ ਸਿਕਿਉਰਿਟੀ ਘੜੀ ਸਿਕਿਉਰਿਟੀ ਕਿਤੇ ਕੋਈ ਸ਼ੌਕ ਨੂੰ ਥੋੜੀ ਘੜੀਆ ਨਾ ਕਿ ਸਿਕਿਉਰਿਟੀ ਸ਼ੌਕ ਨੂੰ ਲੈਂਦਾ ਨਾ ਕਿ ਸਿਕਿਉਰਿਟੀ ਸ਼ੌਕਣਾ ਹੁੰਦੀ ਆ ਇਹ ਜਿਹੜੀ ਅਸੀਂ ਆਪਸ ਵਿੱਚ ਖਿੱਚੋਤਾਣ ਪਾਈ ਹੋਈ ਹੈ ਸਾਡੇ ਗਰੁੱਪਾਂ ਵਿੱਚ ਧੜਿਆਂ ਵਿੱਚ ਤੇ ਕੀ ਅਸੀਂ ਦੁਨੀਆ ਦੇ ਲੋਕਾਂ ਨੂੰ ਸਨਿਆ ਦੇ ਰਹੇ ਆ ਆਪਾਂ ਤਾਂ ਸਨਿਆ ਇਹ ਦੇ ਰਹੇ ਆ ਕਿ ਅਜੇ ਕਾਲ ਤੱਕ ਤੋਂ ਮਹਾਨਾ ਸਿੱਖ ਪੰਥ ਦੀ ਸ਼ਾਨ ਹੈ ਅਜੇ ਕਾਲ ਤੱਕ ਦੇ ਸਾਹਮਣੇ ਉਹ ਵੱਡੇ ਵੱਡੇ ਲੋਕ ਕਿਵੇਂ ਹੱਥ ਜੋੜ ਕੇ ਉੱਥੇ ਜਿਹੜੀ ਸ਼ਮਾ ਯਾਤਰਾ ਦੇ ਲਈ ਖੜੇ ਆ ਅਸੀਂ ਉੱਥੇ ਆ ਕੇ ਉਹਨਾਂ ਵੀ ਇਹ ਗੱਲ ਉਸ ਬਰਦਾਸ਼ਤ ਨਹੀਂ ਕਰ ਸਕਿਆ ਵੀ ਐ ਕਿਉਂ ਹੋ ਗਿਆ ਐਸੇ ਕਿ ਕਿਸ ਤਰ੍ਹਾਂ ਦਾ ਪ੍ਰਬੰਧ ਰਹਿਣਗੇ ਇੱਥੇ ਵੀ ਦੇਖੋ ਇਹ ਪ੍ਰਬੰਧ ਜਿਹੜੇ ਪੂਰੇ ਸਿਕਿਉਰਿਟੀ ਦੇ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਸਿਕਿਉਰਿਟੀ ਦਾ ਪ੍ਰਬੰਧ ਕਰਨਾ ਤੇ ਜਿਹੜਾ ਸ਼ੋਨੀਕੁਰ ਦਾ ਪਵੰਦਕ ਕਮੇਟੀ ਦਾ ਪੂਰਾ ਜਿਹੜਾ ਪ੍ਰਬੰਧ ਆ ਉਹ ਵੀ ਇੱਥੇ ਕੀਤਾ ਜਾਇਆ ਗਿਆ